ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਹੋਰ ਠੀਕ ਆ ਬਈ ਸਾਰੇ ਵੀਰਾਂ ਦਾ? ਕਬੂਤਰ ਕਬਾਤਰ ਸੈੱਟ ਹੈ। ਤੇ ਲੈ ਕੇ ਬਾਬੇ ਦਾ ਨਾਂ ਚੋਬਰੋ, ਲੈ ਜਾਓ ਬੱਚਾ ਬਾਜੀ ਤੇ। ਲਓ ਜੀ, ਚੱਲ ਪਏ ਮੁੰਡੇ ਕਹਿੰਦੇ ਸਿੱਧੇ ਟਾਈਮ ਨਾਲ ਹੀ ਠੰਡੇ ਠੰਡੇ।
7 ਵਜੇ।
7 ਤਾਂ ਅਜੇ ਕਿੱਥੇ ਕਿ 5:30 ਹੋਏ ਆ। ਚੱਲ ਪਿਆ ਚੋਬਰ ਕਹਿੰਦੇ ਬਾਜੀ ਤੇ, ਲੈ ਕੇ ਬੱਚਾ ਭਾਈ, ਬੱਚਾ ਛੱਡਣਾ ਅੱਜ ਬੱਚਾ ਇਹਨਾਂ ਨੇ, ਠੀਕ ਹੈ। ਗੋਸ਼ੇ ਕੇ ਘਰੋਂ ਆ ਤੇ ਇੱਕ ਸਾਲ ਦਾ ਆਪਾਂ ਸਾਹਮਣੇ। ਕਰੇ ਬਾਬਾ ਕਿਰਪਾ ਭਾਈ ਸਾਡਾ। ਚਲੋ ਜੀ, ਤੇ ਆਪਾਂ ਵੀ ਦੇਖੀਏ ਕੀ ਹਾਲ ਆਪਣੇ ਕਬੂਤਰਾਂ ਦਾ ਹੁਣ। ਇਹ ਮਾਰੀਏ ਬਈ ਓਹਲੇ ਵਗੈਰਾ ਆਪਾਂ ਵੀ ਇਹਨਾਂ ਦੇ। ਲਓ ਜੀ, ਤੇ ਛੱਡੀਏ ਵੀ ਸਾਰਿਆਂ ਤੋਂ ਪਹਿਲਾਂ ਛੱਡੀਏ ਆਪਣੀ ਟੂਸੇ ਡੰਡੇ ਵਾਲੀ, ਗੁਲਾਬੀ ਟੂਸਾ, ਗੁਲਾਬੀ ਡੰਡਾ, ਜਿਹੜੀ ਕਬੂਤਰੀ ਨੇ ਪੋਟਾ ਰੋਕਿਆ ਸੀ ਨਾ। ਹੁਣ ਤਾਂ ਸਾਫ਼ ਹੈ ਤੇ ਠੀਕ ਹੈ, ਲਗਭਗ ਜਮਾਂ ਸਾਫ਼ ਹੈ ਕਬੂਤਰੀ। ਫਿਰ ਕੱਲ੍ਹ ਦੇ ਬਦਾਮ ਬਦੂਮ ਹੀ ਨਹੀਂ ਖਾਧੇ ਯਾਰ ਨਾ, ਕੱਲ੍ਹ ਸਿਰਫ ਅੱਧਾ ਖਣੀ ਇੱਕ ਬਦਾਮ ਹੀ ਖਾਧਾ ਇਹਨੇ ਬਸ। ਤੇ ਬੈਠੂਗੀ ਅੱਜ ਇਹ, ਉੱਡਦੀ ਨਹੀਂ ਓਨਾ, ਮਤਲਬ ਸਾਰਿਆਂ ਤੋਂ ਪਹਿਲਾਂ ਇਹਨੇ ਬੈਠਣਾ ਅੱਜ। ਤੇ ਕਬੂਤਰ ਪਲਟਾਏ ਆ ਵੀ ਸਾਰੇ, ਗੱਪ ਨਹੀਂ ਮਾਰਦੇ ਨਾ, ਤੁਹਾਡੇ ਸਾਹਮਣੇ ਆ। ਲਓ ਦੇਖ ਲਓ, 2, 3, 4, 5, 6, 7, 8, ਅੱਠ ਕਬੂਤਰ ਪਲਟਾਏ ਆ ਬਾਬੇ, ਠੀਕ ਹੈ ਕਿ ਨਹੀਂ? ਤੇ ਚੱਕਰ ਕੀ ਆ, ਫਿਰ ਵਾਰੀਆਂ ਤਾਂ ਲੈਣੀਆਂ ਬਈ ਹੁਣ, ਕੋਈ ਚੱਕਰ ਨਹੀਂ, ਪਲਟਾ ਕੇ ਅੱਧਾ ਘੰਟਾ ਰੈਸਟ ਦਵਾ ਦਾਂਗੇ। 7 ਤੋਂ ਪਹਿਲਾਂ ਹੀ ਉੱਠ ਖੜਿਆ ਸੀ, 7:30 ਵਜੇ ਦੇ ਓਲੇ ਲਾ ਦਿਆਂਗੇ ਆਪਾਂ, ਕੋਈ ਘੰਟਾ ਅੱਧਾ ਘੰਟਾ ਬੈਠੇ ਰਹਿਣਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹਾਂ ਸੱਚ ਬਈ, ਆਪਣੇ ਬੰਦੇ ਗਏ ਆ ਬਾਜੀ ਤੇ ਪਿੰਡ ਕੋਟਲੀ, 1700 ਮੁੱਢ ਨੂੰ ਬਾਜੀ ਉੱਡਣੀ ਸੀ ਉੱਥੇ ਅੱਜ। ਨਾਲ ਹੀ ਇੱਥੋਂ ਦੋ ਇੱਕ ਪਿੰਡ ਸੰਨ 'ਚ ਹੀ ਹੈ ਕਾਲ ਚਰਾਣੀ, ਕਾਲ ਚਰਾਣੀ ਤੋਂ ਬਾਅਦ ਕੋਟਲੀ। ਤੇ ਉਹਨੇ ਭਾਈ ਇੱਧਰਲੀ ਬੈਠ ਕਬੂਤਰ ਖੋਲੀ ਆਪਣੀ, ਤੇ ਇੱਧਰ ਕਰਦੀ ਇਹਨਾਂ ਦੀਆਂ ਲਾਈਟਾਂ ਲੂਟਾਂ ਬੰਦ, ਅੰਦਰ ਤਾਂ ਕਰਤੀ ਸੀ। ਤੇ ਵਿੰਡੋ ਵਗੈਰਾ ਤਾਂ ਉਹ ਕਰਦੇ ਨਹੀਂ ਹੁੰਦੇ ਆਪਾਂ ਨਾ, ਹੁਣ ਮੰਨ ਕੇ ਚੱਲੋ ਵੀ ਜੜਦੇ ਨਹੀਂ ਹੁੰਦੇਗੇ। ਤੇ ਆਹੀ ਕਬੂਤਰ ਹੈਗੇ ਇੱਧਰ ਬਸ, 1, 2, 3, 4, 5, 6, 7, ਸੱਤ ਕਬੂਤਰ ਓਨਲੀ। ਲਓ ਜੀ, ਛੱਡੀਏ ਜਿਹੜੇ ਕਬੂਤਰ ਰਹਿ ਗਏ ਸੀਗੇ। ਇੱਕ ਇਹ ਹੋ ਗਿਆ ਆਪਣਾ ਗੁਲਾਬੀ ਖੂੰਜੇ ਵਾਲਾ ਵੀ, ਠੀਕ ਹੈ। ਚਲੋ ਸ਼ੇਰਾ, ਚੱਲ ਚੱਲ ਬੇਬੀ। ਤੇ ਜਿਹੜੀ ਕਬੂਤਰੀ ਪਾਣੀ ਵਾਲੀ ਹੈ ਬਈ ਹਨਾ, ਤੇ ਉਹਨੂੰ ਵੀ ਦਈਏ 20 ml ਪਾਣੀ ਅਜੇ, ਤੀਜੀ ਵਾਰੀ ਉਹਦੀ ਪਾਣੀ ਤੇ। ਲਓ ਜੀ, ਕਹਿੰਦੇ ਕੌਣ ਆ ਗਿਆ, ਜਿਹਦਾ ਇੰਤਜ਼ਾਰ ਹੋ ਗਿਆ ਸੀ ਉਹ ਵੀ ਆ ਗਿਆ ਮੇਰੇ ਵੀਰੋ। ਲੈ ਭਾਈ ਛੱਡੇ ਕਬੂਤਰ, ਹੁਣ ਸੌਖਾ ਹੋ ਜਾਊਗਾ ਮੈਨੂੰ ਦੇਖ ਦੇਖ ਕੇ ਹਨਾ ਛੱਡਣੇ। ਇਹ ਇੱਕ ਮਿੰਟ, ਓਕੇ ਆ ਜੀ, ਗੁਲਾਬੀ ਕਾਂਤਰ ਵਾਲੀ ਖੰਡ ਆਪਣੀ ਆ। ਚੱਲ ਨਿਕਲ ਜਾ ਭੈਣ ਨਹੀਂ ਜਿਵੇਂ ਗੋਲੀ। ਲਓ ਜੀ, ਉਦੋਂ ਬਾਅਦ ਇੱਕ ਇਹ ਹੋ ਗਈ ਗੁਲਾਬੀ ਫੂੰਜਾ, ਹਰਾ ਟੂਸਾ। ਚੱਲ ਖੰਡ, ਓਕੇ ਵੀ ਰਿਪੋਰਟ। ਲਓ ਜੀ, ਉਦੋਂ ਬਾਅਦ ਆ ਗਈ ਆਪਣੀ ਦੋਵੇਂ ਗੁਲਾਬੀ ਕੱਛਾਂ ਵਾਲੀ ਕਬੂਤਰੀ, ਠੀਕ ਹੈ। ਤੇ ਇਹਨੂੰ ਵੀ ਛੱਡ ਦਈਏ। ਇਹ ਉਦੋਂ ਬਾਅਦ ਇੱਕ ਇਹ ਆ ਗਈ ਜੀ, ਹਰੀ ਤੌਰੀ ਗੁਲਾਬੀ ਟੂਸਾ ਖੱਬਾ।
ਚੱਲ ਬਈ, ਇਹ ਵੀ ਗਈ। ਲਓ ਜੀ, ਉਦੋਂ ਬਾਅਦ ਆ ਗਈ ਸੱਜੇ ਗੁਲਾਬੀ ਟੂਸੇ ਵਾਲੀ ਪਾਣੀ ਵਾਲੀ ਕਬੂਤਰੀ ਪਈ, ਠੀਕ ਹੈ। ਤੇ ਓਕੇ ਹੋ ਗਈ ਰਿਪੋਰਟ। ਲਓ ਜੀ, ਇੱਕ ਇਹ ਹੋ ਗਈ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਇੱਕ ਨਾ ਉੱਡਣ ਵਾਲੇ ਕਬੂਤਰਾਂ ਦੀ ਵੀ ਦਿਖਾਈ ਮਾੜਾ ਜਿਹਾ, ਇਹਨਾਂ ਦੇ ਵੀ ਫਿੰਸੀਆਂ ਹੋਣ ਲੱਗ ਗਈਆਂ ਯਾਰ, ਹਨਾ। ਵੀ ਨਾਰਮਲੀ ਜ਼ਿਆਦਾਤਰ ਇਹ ਬੱਚਿਆਂ ਦੇ ਹੁੰਦੀਆਂ ਹੁੰਦੀਆਂ, ਮਾਤਾ ਕਹਿ ਦਿੰਦੇ ਜਿਹਨੂੰ ਆਪਾਂ। ਯਾਰ ਵੱਡੇ ਕਬੂਤਰਾਂ ਦੇ ਵੀ ਇੱਕ ਇੱਕ ਹੋਈ ਪਈ ਹੈ ਸਾਰਿਆਂ ਦੇ, ਪਤਾ ਨਹੀਂ ਕੀ ਇਸ਼ੂ ਹੈ। ਤੇ ਇਹਦੀ ਪਾਰਟੀ ਕੀ ਕਬੂਤਰੀ, ਇੱਕ ਮਿੰਟ। ਯਾਰ ਖੰਡ ਅੱਜ ਥੋੜੇ ਜ਼ੋਰ ਨਾਲ ਓਹਲੇ ਮਾਰਦੇ ਆ ਬਾਈ। ਇਧਰੋਂ ਤਾਂ ਇੱਕ ਹੀ ਕਬੂਤਰ ਛੱਡਣਾ ਇਧਰੋਂ ਤਾਂ ਸਿਰਫ ਗੁਲਾਬੀ ਟੋਰੀ ਵਾਲਾ। ਤੇ ਅੱਜ ਨਵੇਂ ਕਬੂਤਰ ਵੀ ਉਡਾਵਾਂਗੇ ਬਈ ਕੁਛ ਕੁ, ਤੇ ਉਹ ਛੱਡਾਂਗੇ ਥੋੜਾ ਟਾਈਮ ਲੇਟ। ਓਕੇ ਹੈ, ਓਕੇ। ਚਲੋ ਭਾਈ, ਪਤਾ ਨਹੀਂ ਕਿੰਨੇ ਕੁ ਨੇੜਾ ਤੇ ਛੱਡ ਤੇ ਕਬੂਤਰ, ਠੀਕ ਹੈ। ਤੇ ਮੁੰਡੇ ਨੇ Instagram ਤੇ ਵੀ ਫੋਲੋ ਕਰ ਲਿਆ ਮੈਨੂੰ, 2 ਦਿਨ ਹੋ ਗਏ ਕਹੀ ਜਾਂਦੇ ਨੂੰ, ਫੋਲੋ ਕਰ ਲਾ ਮੈਨੂੰ, ਫੋਲੋ ਕਰ ਲਾ ਨਾ ਮਾਮਾ, ਫੋਲੋ ਕਰ ਲਾ। ਤੇ ਮੈਂ ਕੀਤਾ ਨਹੀਂ ਕਦੇ, ਇਹਨੇ ਆਪ ਹੀ ਕਰ ਲਿਆ, ਕਹਿੰਦਾ ਹੁਣ ਅਨਫੋਲੋ ਨਾ ਕਰਦੀਂ। ਮੈਂ ਚੱਲ ਕੋਈ ਨਾ ਭਾਈ, ਠੀਕ ਹੈ। ਮੈਨੂੰ ਵੀ ਕਰ ਲਓ ਬਈ ਜੇ ਤੁਸੀਂ Instagram ਤੇ ਨਹੀਂ ਕੀਤਾ ਤਾਂ। ਇਹੀ ਸੇਮ ਆਈਡੀ ਹੈ, ਸ਼ੌਂਕੀ ਜੱਟ, ਇੱਥੇ ਥੱਲੇ ਮੈਂ ਉਹ ਕਰ ਦੂੰਗਾ, ਲਿਖ ਦੂੰਗਾ, ਤੇ ਜਾ ਕੇ ਹਨਾ ਭਰ ਕੇ Instagram ਤੇ ਵੀ ਕਰ ਲਿਓ ਚੈੱਕ। ਉੱਥੇ ਮੈਸੇਜ ਮੂਸੇਜ ਤੇ ਆਪਾਂ ਗੱਲਬਾਤ ਕਰਦੇ ਰਹਿੰਦੇ, ਜਿੱਦਣ ਵਿਹਲੇ ਹੁੰਦੇ ਤਾਂ ਸਾਰਿਆਂ ਦੇ ਮੈਸੇਜ ਚੱਕ ਲੈਂਦੇ ਆਪਾਂ, ਠੀਕ ਹੈ ਕਿ ਨਹੀਂ? ਤੇ ਉਹ ਸੱਚ ਹਾਂ, ਬਦਾਮ ਭਿਉਣੇ ਭੁੱਲ ਗਿਆ ਸੀ ਬਈ ਰਾਤ ਮੈਂ, ਮੰਨ ਕੇ ਚੱਲ ਕੱਲੇ ਬਦਾਮ ਰੱਖ ਗਿਆ ਮੈਂ ਪਾ ਕੇ, ਪਾਣੀ ਪਾਇਆ ਹੀ ਨਹੀਂ ਵਿੱਚ ਬਦਾਮਾਂ ਦੇ, ਠੀਕ ਹੈ। ਤੇ ਉਹ ਅੱਜ ਤੜਕੇ ਜਦੋਂ ਉਹ ਦਮਣੀ ਵਰਗੇ ਆਏ, ਗੋਸ਼ੇ ਵਰਗੇ, ਕਹਿੰਦੇ ਕਿਵੇਂ ਬਦਾਮ ਭਿਉਂਤੇ ਨਹੀਂ ਕਿ ਕੀ ਗੱਲ ਹੈ? ਮੈਂ ਕਿਹਾ ਵੀ ਭੁੱਲ ਗਿਆ ਹੋਊਂਗਾ ਪਾਣੀ ਪਾਉਣਾ, ਤੇ ਫਿਰ ਉਹਨਾਂ ਨੇ ਪਾਣੀ ਪਾਇਆ ਇਹਨਾਂ 'ਚ। ਮਹਿਫਲ ਮਿੱਤਰਾਂ ਦੀ ਸਾਈ ਦੀ ਰੋਤ ਚਵਾਰੇ, ਗਲਤ ਹੋਇਆ ਕੰਮ ਨਾ। ਇਹ ਫੋਲੋ ਅਨਫੋਲੋ ਪਿੱਛੇ ਲੜੀ ਜਾਂਦੇ ਜਵਾਕ ਲੈ, ਹੈਂ, ਇਹਨੂੰ ਪਤਾ ਹੀ ਨਹੀਂ ਹੋਊ ਬਸ ਯਾਰ ਤੁਸੀਂ। ਹਾਂ, ਕੋਈ ਨਾ, ਕੋਈ ਨਾ, ਪੈ ਕੇ ਚਿੱਲ ਕਰੋ, ਕਬੂਤਰ ਦੇਖੋ, ਠੀਕ ਹੈ ਕਿ ਨਹੀਂ? ਐ ਨਜ਼ਾਰੇ ਨਾਲ ਆ ਉੱਡੇ ਫਿਰਦੇ, ਹਵਾ ਚੱਲੀ ਜਾਂਦੀ ਹੈ, ਕਬੂਤਰ ਥੱਲੇ ਥੱਲੇ ਲੇਟਦੇ ਫਿਰਦੇ ਅੱਜ ਵਿਚਾਰੇ ਸਾਰੇ। ਤੇ ਇੱਕ ਕਬੂਤਰ ਬੈਠ ਗਿਆ ਆਪਣਾ ਵੀ ਆ ਕੇ, ਗੁਲਾਬੀ ਟੌਰੀ ਵਾਲਾ, ਮੈਂ ਸੱਜੀ ਗੁਲਾਬੀ ਟੌਰੀ ਕਹਿਣ ਲੱਗਿਆ ਸੀਗਾ। ਲਿਆਓ ਮੁੰਡਾ ਆਪਣੀ ਕਿੱਥੇ ਹੈ? ਨਾਗਣੀ ਦਿਓ ਮੈਨੂੰ, ਲਿਆ ਫੜਾ। ਤੇ ਇਹਨੂੰ ਬਈ ਨਾਗਣੀ ਦਿੰਨੇ ਆ ਮਾੜੀ ਜੀ। ਉਹ ਚੱਕਰ ਕੀ ਆ ਯਾਰ ਵੀ ਕਬੂਤਰ ਥੋੜਾ ਜਿਹਾ ਨਾ ਖੁੱਲ ਨਹੀਂ ਰਿਹਾ। ਕਿੰਨੀ ਕੁ ਪਈ ਆ ਮੋਟਾ ਆਪਣੇ ਕੋਲ ਦਿਖਾਈ। ਉਹ ਦੇਖੋ, ਉਹ ਮੁੰਡਾ ਕਰੀ ਜਾਂਦਾ ਪੈਕ। ਤੇ ਕਰ ਦੇ ਬੰਦ ਕਰ ਦੇ, ਲਕੋ ਦੇ।
ਗੋੜਾ ਪਾਇਆ ਜੋ।
ਉਹ ਤੈਨੂੰ ਕੀ ਪਤਾ ਯਾਰ ਭਾਣਜਾ ਕਿੱਥੋਂ ਗੁੜ ਇਹ, ਨਾਗਣੀ ਆ ਇਹ। ਹਾਂ, ਇਹ ਡੰਗ ਮਾਰੂ ਇਹਦੇ ਅੰਦਰ ਜਾ ਕੇ, ਫੇਰ ਇਹ ਉੱਡੂਗਾ, ਸਮਝਦੇ ਹੋ ਹਨਾ? ਚਲੋ ਬਾਈ, ਗੁੜ ਦੇ ਦੇ ਕਰਾਂ ਆਪਣੇ ਕਬੂਤਰ ਨੂੰ ਹਨਾ, ਤੇ ਦੇ ਕੇ ਗੁੜ ਤੇ ਕੋਈ ਘੰਟਾ ਧੁੱਪੇ ਪਾਉਣੇ ਆ ਇਹਨੂੰ। ਤੇ ਇਹਨੂੰ ਕਬੂਤਰ ਨੂੰ ਧੁੱਪੇ ਪਾਤਾ ਆਪਾਂ, ਠੀਕ ਹੈ। ਤੇ ਸੀਜ਼ਨ ਦੇ ਪਹਿਲੇ ਕਬੂਤਰ ਨੂੰ ਗੁੜ ਦਿੱਤਾ ਬਈ, ਨਹੀਂ ਆਪਾਂ ਕੋਈ ਗੁੜ ਦੇਣਾ ਜ਼ਰੂਰੀ ਸਮਝਦੇ ਨਹੀਂ ਹਨਾ। ਤੇ ਉਹ ਚਲੋ ਬਾਈ ਤੋਂ ਲਿਆਂਦਾ ਸੀਗਾ ਆਪਾਂ ਗੋਰੇ ਤੋਂ, ਮੈਂ ਕਿਹਾ ਚਲੋ ਹਨਾ ਦੇਖ ਲਈਏ ਟੈਸਟ ਕਰਕੇ, ਖੁੱਡੇ ਤਾਂ ਜੜੇ ਆ ਨਾ, ਜੜੇ ਆ। ਤੇ ਗੁੜ ਦੇਣ ਦਾ ਤਰੀਕਾ ਕੀ ਆ ਬਈ, ਜਦੋਂ ਮੰਨ ਕੇ ਚੱਲ ਕਬੂਤਰ ਉੱਡ ਕੇ ਆਉਂਦਾ, ਨਵੇਂ ਕਬੂਤਰ ਆ, ਜੇ ਕੋਈ ਨਹੀਂ ਚੱਲਦਾ ਕਬੂਤਰ, ਬੰਦੀ ਮੰਨਦਾ ਕਬੂਤਰ ਹਨਾ, ਉਹਨੂੰ ਛੋਲਿਆਂ ਦੇ ਦਾਣੇ ਜਿੰਨਾ ਦੇ ਕੇ ਉੱਡ ਕੇ ਆਏ ਨੂੰ ਕਰਾਂ 5 ਮਿੰਟ ਅੰਦਰ ਬਹਾਉਣਾ, ਉੱਡ ਕੇ ਆਏ ਨੂੰ ਛੋਲਿਆਂ ਦੇ ਦਾਣੇ ਜਿੰਨਾ ਦੇ ਕੇ 1.5 ਘੰਟਾ ਧੁੱਪੇ ਪਾ ਦੇਣਾ ਬਾਹਰ ਪਿੰਜਰੇ 'ਚ, ਠੀਕ ਹੈ। 1.5 ਘੰਟੇ ਬਾਅਦ ਫਿਰ ਅੰਦਰ ਕਰਕੇ ਫੇਰ ਪਾਣੀ ਪਿਆਉਣਾ ਇਹਨੂੰ, ਉਦੋਂ ਬਾਅਦ ਕਬੂਤਰ ਖੁੱਲ੍ਹ ਜਾਣਾ ਹੈਗਾ। ਤੇ ਟਾਈਮ ਹੋ ਚੁੱਕਿਆ ਭਾਈ 9 ਵੱਜ ਕੇ 10, 20, 15 ਮਿੰਟ ਤੇ ਕਬੂਤਰ ਹਾਲੇ ਤੱਕ ਕੇਰਾਂ ਫਿਰਦੇ ਆ ਸਾਰੇ, ਹਨਾ। ਉਹ ਟੂਸੇ ਫੁੰਝੇ ਵਾਲਾ ਹੋ ਗਈ ਕਬੂਤਰੀ ਹੋ ਗਈ, ਟੂਸੇ ਟੌਰੀ ਵਾਲੀ ਹੋ ਗਈ ਤੇ ਡੰਡੇ ਟੂਸੇ ਵਾਲੀ ਹੋ ਗਈ ਤੇ ਸਾਰੀਆਂ A to Z ਫਿਰਦੇ ਯਾਰ ਕੁੱਲ ਮਿਲਾ ਕੇ, ਹਨਾ। ਚਲੋ ਫਿਰ ਆਓ ਚੱਲ ਗਏ। ਕੀ ਖਾਣਾ ਫਿਰ?
ਖਾ ਲਾਂਗੇ ਜੇ ਚਲੋ ਸਹੀ ਕਰਾਂ।
ਹੈਂ?
ਫਿਰ ਚੱਲ ਗਏ ਕਰਾਂ।
ਕੁਛ ਖਾਣਾ ਦੱਸੋ, ਕੀ ਖਾਣਾ ਹੈ? ਕੀ ਖਾਣਾ ਹੈ? ਕੁੱਟ? ਕੀ ਖਾਣਾ ਹੈ? ਕੁੱਟ ਖਵਾ ਕੇ ਲਿਆਵਾਂ? ਤੇ ਇੱਕ ਨਵੀਂ ਕਬੂਤਰੀ ਛੱਡਦੇ ਆ ਬਈ ਆਪਣੀ। ਇਹ ਕਬੂਤਰੀ ਪਹਿਲਾਂ 4 ਦਿਨਾਂ ਤੋਂ ਘਰੇ ਆਈ ਸੀ, ਤੁਹਾਨੂੰ ਪਤਾ ਹੀ ਹੈ, ਸ਼ਾਹ ਅੱਖੀ ਹੈ ਨਾ। ਤੇ ਉਦੋਂ ਥੋੜੀ ਕੰਡੀਸ਼ਨ ਜ਼ਿਆਦਾ ਡਾਊਨ ਹੋ ਗਈ ਸੀ ਇਹਦੀ, ਫਿਰ ਬੰਦ ਕਰਤੀ ਸੀ ਤੇ ਉਦੋਂ ਬਾਅਦ ਅੱਜ ਕੱਢਦੇ ਆ ਇਹਨੂੰ, ਦੇਖਦੇ ਆ ਕੀ ਕਰੂਗੀ। ਛਤਰੀ ਤੇ ਬਹਿ ਤਾਂ ਬਾਹਲੀ ਸੋਹਣੀ ਗੱਲ ਆ ਯਾਰ। ਚੱਲ ਛਤਰੀ ਤੇ ਨਾ ਬੈਠਾ, ਆਥਣ ਨੂੰ ਘਰੇ ਆ ਜਾ, ਇੰਨਾ ਹੀ ਬਹੁਤ ਹੈ। ਤੇ ਆਪਣੀ ਟੂਸੇ ਡੰਡੇ ਵਾਲੀ ਬਹਿ ਗਈ ਬਈ ਆ ਕੇ। ਇਹ ਤੁਹਾਨੂੰ ਦੱਸਿਆ ਸੀਗਾ ਹਨਾ, ਮੈਂ ਕਿਹਾ ਵੀ ਇਹ ਅੱਜ ਟਾਈਮ ਨਾਲ ਬੈਠੂਗੀ ਕਬੂਤਰੀ, ਵੀ ਪਹਿਲਾਂ ਬੈਠੂਗੀ ਸਾਰਿਆਂ ਨਾਲੋਂ, ਗੱਲ ਹੀ ਮੁੱਕੀ ਯਾਰ। ਉਹ ਦੇਖੋ, ਇਹ ਬਹਿ ਗਈ 10 ਵੱਜ ਕੇ 5 ਮਿੰਟਾਂ ਤੇ ਬਹਿ ਗਈ ਵੀ 7 ਵਜੇ ਦੀ ਛੱਡੀ ਸੀ ਕਬੂਤਰੀ ਅੰਦਰ ਫਾਲਟ ਹੈ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਪਹਿਲਾਂ ਤਾਂ ਪੋਟਾ ਰੋਕੀ ਰੱਖਿਆ, ਸਿਰਫ ਕੱਲ ਇੱਕ ਬਦਾਮ ਖਾਧਾ ਕਬੂਤਰੀ ਨੇ। ਤੁਸੀਂ ਐਂ ਦੇਖ ਲਓ ਵੀ ਇੱਕ ਬਦਾਮ ਇੱਕ ਦਿਨ ਤੇ ਇੱਕ ਰਾਤ 'ਚ ਇੱਕ ਬਦਾਮ ਖਿੱਚਿਆ ਕਬੂਤਰੀ ਨੇ ਸਿਰਫ ਹੀ। ਮੈਨੂੰ ਪਤਾ ਸੀ, ਮੈਂ ਕਿਹਾ ਵੀ ਜਿਹੜੇ ਹਿਸਾਬ ਤੇ ਫਿਰਦੀ ਹੈ ਨਾ, ਚਲੋ ਕੋਈ ਨਾ, 10 ਵਜੇ ਤੱਕ ਵੀ ਬਹੁਤ ਉੱਡੀ ਹਵਾ ਚੱਲੀ ਜਾਂਦੀ ਸੀਗੀ। ਇੱਕ ਕਬੂਤਰੀ ਹੋਰ ਆ ਕੇ ਬੈਠ ਗਈ, ਗੁਲਾਬੀ ਫੂੰਜਾ, ਹਰਾ ਟੂਸਾ, ਠੀਕ ਹੈ। ਇਹ ਬਹਿ ਗਈ ਭਾਈ ਸਾਹਿਬ, ਇਹ ਬੈਠ ਗਈ ਭਾਈ ਸਾਹਿਬ 10 ਵੱਜ ਕੇ 20 ਮਿੰਟਾਂ ਤੇ, ਲਗਭਗ 18 ਮਿੰਟਾਂ ਤੇ। ਇੱਕ ਕਬੂਤਰੀ ਹੋਰ ਆ ਕੇ ਬਹਿ ਗਈ, ਹਰੀ ਟੌਰੀ, ਖੱਬਾ ਗੁਲਾਬੀ ਟੂਸਾ। ਟਾਈਮ ਨਾਲ ਦੀ ਨਾਲ ਦਿਖਾਈ ਜਾਵਾਂਗੇ ਤੁਹਾਨੂੰ ਬਈ। 1 ਮਿੰਟ ਜੀ, ਉਸ ਹਿਸਾਬ ਨਾਲ ਆ ਗਿਆ ਮੂਹਰੇ। ਟਾਈਮ ਪੂਰੇ ਨੈਟ 10:30 ਵਜੇ, ਇਹਨੂੰ ਵੀ ਲਾ ਦਈਏ। ਇੱਕ ਕਬੂਤਰੀ ਹੋਰ ਆ ਕੇ ਬੈਠ ਗਈ, ਦੋਵੇਂ ਗੁਲਾਬੀ ਕੱਛਾਂ। ਟਾਈਮ ਹੋ ਗਿਆ ਭਾਈ 10 ਵੱਜ ਕੇ 40 ਮਿੰਟ। ਤੇ ਮੈਂ ਬਈ ਹਨਾ ਬਦਾਮਾਂ ਵਾਲਾ ਕੰਮ ਖਿੱਚੀ ਆ ਛੇਤੀ ਛੇਤੀ, ਮੁੜ ਕੇ ਜਿਹੜੇ ਕੱਲ ਨੂੰ ਕਬੂਤਰ ਉਡਾਉਣੇ ਆ, ਉਹ ਨਹੀਂ ਵਿਹਲੇ ਵੂਹਲੇ ਹੋਣੇ, ਛੇਤੀ ਦੀ ਕੱਟ ਕੇ ਨਾ ਰੱਖ ਦਿਆਂ ਕਰ ਉਹਨਾਂ ਨੂੰ ਮੈਂ। ਲਓ ਜੀ, ਦੋ ਕਬੂਤਰ ਹੋਰ ਆ ਕੇ ਬੈਠ ਗਏ ਬਈ, ਇੱਕ ਤਾਂ ਕਾਲੀ ਚੀਨੀ, ਸੱਜੀ ਗੁਲਾਬੀ ਬਗਲ, ਇੱਕ ਗੁਲਾਬੀ ਫੂੰਜੇ ਵਾਲਾ ਸ਼ਾਹ ਅੱਖਾ। ਟਾਈਮ ਹੋ ਗਿਆ ਭਾਈ ਸਾਹਿਬ 10 ਵੱਜ ਕੇ ਤੇ 40 ਮਿੰਟ। ਓ ਹੋ ਹੋ ਬਾਬਿਓ, ਕਬੂਤਰੀ ਦਾ ਜ਼ੋਰ ਲੱਗੀ ਜਾਂਦਾ ਸੀ ਬਈ ਯਾਰ, ਮੈਂ ਅੰਦਰ ਕਬੂਤਰ ਸਾਂਭਣ ਲੱਗ ਗਿਆ ਹਨਾ, ਤੇ ਆ ਕੇ ਸਿੱਧੀ ਖੁੱਡੇ ਨਾਲ ਚੁੰਬੜ ਗਈ ਬਈ, ਦੋਵੇਂ ਗੁਲਾਬੀ ਕਾਂਤਰਾਂ ਵਾਲੀ। ਟਾਈਮ ਹੋ ਗਿਆ, ਓਏ ਹੋਏ ਹੋਏ, ਬੁਰਾ ਹਾਲ ਆ ਕਬੂਤਰੀ ਦਾ ਓਏ। ਇੱਕ ਮਿੰਟ, ਇੱਕ ਮਿੰਟ ਬਈ, ਓਏ ਓਏ ਹੋਏ ਹੋਏ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਟਾਈਮ ਹੋ ਗਿਆ ਭਾਈ ਸਾਹਿਬ 11 ਵੱਜ ਗਏ ਹੋਣਗੇ, ਸਹੀ 11 ਵੱਜ ਗਏ ਬਈ, 11 ਵਜੇ ਆਈ ਕਬੂਤਰੀ ਆਪਣੀ। ਓ ਹੋ ਹੋ ਹੋ, ਜ਼ਿਆਦਾ ਹੀ ਬੁਰਾ ਹਾਲ ਆ, ਹਵਾ ਜ਼ਿਆਦਾ ਸੀ ਨਾ ਬਈ, ਰੈਸ਼ੀਆਂ ਕਬੂਤਰਾਂ ਪਲਟਾ ਪਲਟਾ ਛੱਡੀਆਂ ਸੀਗੀਆਂ, ਆਹੀ ਹਾਲ ਹੋਣਾ ਫਿਰ। ਇੱਕ ਮਿੰਟ ਇਹਨੂੰ ਫੜ ਲਾਂ ਮੈਂ ਹੌਲੀ ਦੇ ਨੇ। ਓ ਮਾਈ ਗੌਡ ਬਾਬਿਓ, ਓ ਹੋ ਹੋ ਓਏ ਹੋਏ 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 ਹੋਏ। ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਖੰਡ ਦਾ। ਕਾਫੀ ਟਾਈਮ ਦੀ ਜੋਰ ਲਾਈ ਜਾਂਦੀ ਹੈ, ਜਿਹੜੇ 10 ਵਜੇ ਦੀ ਜੋਰ ਲਾਈ ਜਾਂਦੀ ਹੈ, ਬੈਠੂ ਬੈਠੂ ਕਰੀ ਜਾਂਦੀ ਹੈ ਨਾ। ਪਰ ਕੀ ਕਰਕੇ ਫਿਰ ਨਾ ਬਲੱਡ ਬੈਠਣ ਨਹੀਂ ਦਿੰਦਾ ਵੀ, ਜਿਹੜੀ ਨਸਲ ਹੋਵੇ ਉਹ ਕਿੱਥੇ ਬੈਠਣ ਦਿੰਦੀ ਹੈ। ਜ਼ਿਆਦਾ ਹੀ ਬੁਰਾ ਹਾਲ ਕਰਾ ਲਿਆ ਕਮਲੀ ਨੇ ਆਪਦਾ। ਚਲੋ ਕੋਈ ਨਾ, ਹੋ ਜਾਣਾ ਸੈੱਟ, ਕਰ ਲੈਣੇ ਸੈੱਟ ਨੂੰ ਤਾਂ। ਤੇ ਇੱਕ ਰਹਿ ਗਈ ਵੀ ਸਿਰਫ ਆਪਣੀ ਪਾਣੀ ਵਾਲੀ ਕਬੂਤਰੀ ਰਹਿ ਗਈ, ਠੀਕ ਹੈ, ਕੱਲੇ ਗੁਲਾਬੀ ਟੂਸੇ ਵਾਲੀ ਆ ਆਉਂਦੀ। ਤੇ ਫਿਰ ਸੁੱਕੇ ਤੇ ਪਾਣੀ ਵਾਲੇ ਕਬੂਤਰਾਂ ਦਾ ਫਰਕ ਹੁੰਦਾ ਹੀ ਆ ਨਾ ਬਈ, ਤੁਸੀਂ ਆਪ ਹੀ ਸਿਆਣੇ ਵੀ ਸੁੱਕੇ ਕਬੂਤਰਾਂ ਦਾ ਬੁਰਾ ਹਾਲ ਹੋ ਗਿਆ ਤੇ ਪਾਣੀ ਵਾਲੀ ਤਾਂ ਚੰਗੀ ਭਲੀ ਬੈਠੂਗੀ ਜਦੋਂ ਹੀ ਬਹਿ ਜੇ। ਤੁਹਾਨੂੰ ਦਿਖਾਉਣਾ ਸੀ ਬਈ ਕੀ ਕਾਰਨ ਹੈ, ਮਤਲਬ ਆਹ ਹਾਲ ਹੋਣ ਦਾ ਕੀ ਕਾਰਨ ਹੈ ਕਬੂਤਰਾਂ ਦਾ ਨਾ। ਹੁਣ ਇਹ ਕਬੂਤਰੀ ਗਲੱਚ ਕੇ ਹਟੀ ਹੈ ਤੋਂ ਪਹਿਲਾਂ, ਮਤਲਬ ਗਲੱਛਣ ਦੀ ਕੋਸ਼ਿਸ਼ ਕਰੀ ਜਾਂਦੀ ਸੀਗੀ, ਪਰ ਤੜਕੇ ਪਲਟ ਪਲਟ ਕੇ ਛੱਡੀ ਸੀ ਬਈ। ਤੁਹਾਨੂੰ ਪਤਾ ਹੀ ਆ ਨਾ ਵੀ ਗਰਮੀ ਜ਼ਿਆਦਾ ਯਾਰ, ਮਾੜੀ ਮੋਟੀ ਕੋਈ ਅੱਧੀ ਕੈਂਕਰੀ ਵੀ ਰਹਿ ਗਈ ਹੋਈ ਤਾਂ ਆਹ ਹਾਲ ਹੋ ਜਾਂਦਾ ਮੁੜ ਕੇ ਕਬੂਤਰਾਂ ਦੇ, ਸੁੱਕਿਆਂ ਦੇ ਤਾਂ ਵਿਚਾਰਿਆਂ ਦੇ। ਆਹੀ ਇਸ਼ੂ ਹੈ, ਹੋਰ ਕੋਈ ਦਿੱਕਤ ਨਹੀਂ। ਆ ਦੇਖੋ, ਉਹ ਲੈ ਤੁਹਾਡੇ ਸਾਹਮਣੇ ਆ, ਲੈ ਆ ਚੱਕੋ, ਲੈ ਦੇਖੋ ਸਹੀ, ਲੈ ਕੀ ਹਾਲ ਹੋਇਆ ਵਿਚਾਰੀ ਦਾ। ਓਏ ਹੋਏ ਹੋਏ ਹੋਏ, ਕੀ ਕੱਢੀ ਜਾਂਦੀ ਇਹ। ਖੜ ਜਾ ਬਾਬੇ ਕੋਲ, ਦੇਖਣ ਦੇ ਮੈਨੂੰ। ਮੈਂ ਇਹਨਾਂ ਦੀ ਯਾਰ ਕਰਾਂ ਸਾਂਭ ਸੰਭਾਲ ਮਾੜੀ ਮੋਟੀ, ਮਾੜੀ ਮੋਟੀ ਕੀ ਪੂਰੀ ਕਰਨੀ ਪਊਗੀ ਵੀ ਪਾਣੀ ਪੂਣੀ ਪਿਆਵਾਂ, ਮਾੜੀਆਂ ਮੋਟੀਆਂ ਚੁੰਝਾਂ ਲਵਾਵਾਂ, ਸਾਫ ਸਫਾਈ ਕਰਾਂ, ਕੋਈ ਪੈਰ ਧੋਵਾਂ, ਮੈਟ ਮੂਟ ਗਿੱਲੇ ਕਰਾਂ, ਹਨਾ। ਤੇ ਬਾਈ ਬਣੇ ਬਾਹਲਾ ਸਵਾਦ ਵੀਡੀਓ ਦਾ ਨਹੀਂ ਦਿੱਤਾ ਜਾਂਦਾ ਹਨਾ, ਤੁਹਾਨੂੰ ਪਤਾ ਫਿਰ ਜਾਂ ਤਾਂ ਵੀਡੀਓ ਹੀ ਬਣੂਗੀ ਬਈ ਤੇ ਜਾਂ ਕਬੂਤਰ ਹੀ ਸਾਂਭਣਗੇ ਹਨਾ, ਤਾਂ ਕਰਕੇ ਮੈਂ ਮੋਟਾ ਮੋਟਾ ਹੀ ਦਿਖਾਇਆ ਕਰਾਂ ਬਾਹਲਾ ਹਨਾ, ਵੀ ਮੇਨ ਮੇਨ ਜੇ ਪਾਰਟ ਜੇ ਵਿਖਾ ਕਰਾਂ, ਜ਼ਿਆਦਾ ਨਹੀਂ ਯਾਰ ਹਨਾ, ਵਿੱਚ ਮੁੜ ਕੇ ਮੈਨੂੰ ਵੀ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ ਤਾਂ ਯਾਰ, ਹੋਰ ਕੋਈ ਗੱਲ ਨਹੀਂ। ਲਓ ਜੀ, ਤੇ ਉਹਨੇ ਮੈਂ ਕਿਹਾ ਆਪਣੇ ਜਿਹੜੇ ਕਬੂਤਰ ਖੁੱਡਿਆਂ 'ਚ ਬੈਠੇ ਹਨ, ਇਹਨਾਂ ਨੂੰ ਦਾਣੇ ਰੱਖ ਦਈਏ। ਆਇਓ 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 ਪੁੱਤ। ਚੱਕਰ ਕੀ ਯਾਰ, ਨਵੇਂ ਕਬੂਤਰ ਉਡਾਉਣੇ ਸੀਗੇ, ਤੁਹਾਨੂੰ ਪਤਾ ਹਨਾ, ਪਰ ਤੁਸੀਂ ਆਪ ਹੀ ਸਿਆਣੇ ਹੋ ਬਈ ਹਨਾ। ਇੱਕ ਮਿੰਟ, ਆਇਓ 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 ਆਇਓ। ਵੀ ਯਾਰ ਸੁਬਾਹ ਦੇ ਆਪਾਂ ਲੱਗੇ ਪਏ ਆ ਹਨਾ, ਵੀ ਪਹਿਲਾਂ ਜਿਹੜੇ ਕੱਲ੍ਹ ਨੂੰ ਛੱਡਣਾ ਉਹ ਸੈੱਟ ਵੈਟ ਕੀਤੇ, ਬਦਾਮ ਬਦੂਮ ਪਾਏ, ਤੇ ਫਿਰ ਜਿਹੜੇ ਉੱਡ ਗਏ ਹੁਣ ਉਹਨਾਂ ਤੇ ਜ਼ੋਰ ਲਾਈ ਜਾਂਦਾ ਹਨਾ। ਰੋਟੀ ਖਾਣ ਦਾ ਟਾਈਮ ਨਹੀਂ ਬਈ ਮੇਰੇ ਕੋਲੇ, ਤੇ ਨਵੇਂ ਕਬੂਤਰ ਕਿੱਧਰੋਂ ਛੱਡ ਕੇ ਪੰਗਾ ਲੈਣ ਵਾਲਾ ਕੰਮ ਹੀ ਹੈ ਵਿੱਚ ਹਨਾ ਇਹਨਾਂ ਦੇ, ਨਾਲੇ ਇਹ ਖਰਾਬ ਹੋਣਗੇ, ਨਾਲੇ ਨਵੇਂ ਖਰਾਬ ਹੋਣਗੇ, ਤਾਂ ਕਰਕੇ ਮੈਂ ਦਾਣੇ ਹੀ ਪਾ ਤੇ ਯਾਰ। ਬਾਕੀ ਦੁਪਹਿਰਾ ਤਾਂ ਹੋਇਆ ਵਾ, 11:30 ਹੋ ਗਏ ਲਗਭਗ ਬਈ ਹਨਾ। ਸੱਜੇ ਗੁਲਾਬੀ ਟੂਸੇ ਵਾਲੀ ਵੀ ਆ ਕੇ ਬਹਿ ਗਈ, ਲਾਸਟ ਕਬੂਤਰੀ ਪਾਣੀ ਵਾਲੀ, ਤੇ ਇਹ ਆ ਕੇ ਬੈਠੀ ਆ ਭਾਈ। ਇੱਕ ਮਿੰਟ, ਟਾਈਮ ਦੇਖ ਲਓ ਤੁਸੀਂ, 11 ਵੱਜ ਕੇ ਕਿੰਨੇ ਕਹਿ ਸਕਦੇ ਆਪਾਂ 36 ਮਿੰਟਾਂ ਦੇ ਆ ਗਈ ਬਈ। ਤੇ ਕਬੂਤਰਾਂ ਵਾਸਤੇ ਘਰੋਂ ਬਰਫ਼ ਵਾਲਾ ਪਾਣੀ ਲਿਆਂਦਾ ਵੀ, ਆਹ ਦੇਖੋ, ਐਨ ਬਰਫ਼ ਵਾਲੇ ਡੋਂਗਿਆਂ ਚੋਂ ਕੱਢ ਕੇ ਹਨਾ ਉਹ ਪਾਣੀ ਲਿਆਂਦਾ। ਕੋਈ ਚੱਕਰ ਕੀ ਆ ਬਈ, ਤੁਹਾਨੂੰ ਮੈਂ ਦੱਸਦਾ ਵੀ ਅੱਜ ਦੀ ਘੜੀ ਹਨਾ, ਆਹ ਕੁੱਜਿਆਂ 'ਚ ਵੀ ਪਾਣੀ ਤਪ ਜਾਂਦਾ ਵੀ ਖੁੱਡੇ 'ਚ ਪਿਆ ਪਿਆ, ਤਾਂ ਕਰਕੇ ਮੰਨ ਕੇ ਚੱਲ ਵੀ ਨਾਰਮਲ ਟੈਂਪਰੇਚਰ ਨਾਲੋਂ ਪਾਣੀ ਤੱਤਾ ਹੁੰਦਾ ਕੁੱਜਿਆਂ ਵਾਲਾ, ਫਿਰ ਇਹਦਾ ਟੈਂਪਰੇਚਰ ਮੇਨਟੇਨ, ਭੈਣ ਦੀ, ਉਹ ਟੈਂਪਰੇਚਰ ਨੂੰ ਮੇਨਟੇਨ ਕਰਨ ਲਈ ਆਪਾਂ ਘਰੋਂ ਲਿਆਂਦਾ ਠੰਡਾ ਪਾਣੀ ਜਮਾਂ ਹਨਾ, ਜਦੋਂ ਪਾਤਾ ਆਪਾਂ ਤੇ ਵਧੀਆ ਬਣ ਜੂਗਾ, ਐਨ ਵਧੀਆ ਪੀਣ ਵਾਲਾ ਹੋ ਗਿਆ ਪਾਣੀ, ਠੀਕ ਹੈ, ਠੰਡਾ ਠੰਡਾ ਇਹਨਾਂ ਦੇ। ਤੇ ਆਪਣੀ ਗੁਲਾਬੀ ਕਾਂਤਰਾਂ ਵਾਲੀ ਕਬੂਤਰੀ ਦੀ ਚੁੰਝ ਲਵਾ ਦੇ ਪਾਣੀ ਚ ਨਾ ਮਾੜੀ। ਆਇਆ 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 ਪੁੱਤ, ਆਇਆ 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 ਆਇਆ, ਡਿੱਗਦੀ ਢੇਂਦੀ ਆਇਆ, ਆ ਜਾ ਕੋਲੀ ਕੋਲ। ਤੈਨੂੰ ਨਹੀਂ ਆਖਿਆ, ਦੂਜੀ ਨੂੰ ਸੱਦਿਆ ਮੈਂ, ਤੂੰ ਚੱਲ ਪਿੱਛੇ। ਆਇਆ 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 ਆਇਆ।
ਆਇਆ, ਬਸ, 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 ਓਏ ਹੋਏ ਹੋਏ ਹੋਏ। ਹਾਲਾਤ ਮਾੜੇ ਹੀ ਇਹਦੇ ਅੱਜ ਤਾਂ ਵਿਚਾਰੀ ਦੇ ਯਾਰ। ਸੌਰੀ ਖੰਡ, ਗਲਤੀ ਹੋ ਗਈ, ਇਦੂੰ ਬਾਅਦ ਰਿਹਾਇਸ਼ ਤੇ ਕਦੇ ਨਹੀਂ ਉਡਾਉਂਦਾ ਮੈਂ, ਹਨਾ। ਅੱਜ ਮਾਫ ਕਰ ਦੇ ਮੇਰੀ ਸਿਆਣੀ ਖੰਡ ਬਣ ਕੇ, ਤੇ ਟਾਈਮ ਨਾਲ ਸੈੱਟ ਵੈਟ ਹੋ ਜਾ, ਫਿਰ ਆਪਾਂ ਬਾਜੀ ਵਿਖਾਉਣੀ ਹੈ ਆਪਣੇ ਦਰਸ਼ਕਾਂ ਨੂੰ। ਤੇ ਇੱਧਰ ਇਹ ਕਬੂਤਰਾਂ ਨੂੰ ਰੱਜਵਾਂ ਪਾਣੀ ਰੱਖ ਦਈਏ। ਆਇਓ, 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 ਆਇਓ। ਲਓ ਜੀ, ਓਕੇ ਰਿਪੋਰਟ, ਸੈੱਟ ਹੈ ਕੰਮ। ਤੇ ਤਾਂ ਵਾਲੀਆਂ ਨੂੰ ਵੀ ਰੱਜਵਾਂ ਪਾਣੀ ਰੱਖ ਦਈਏ ਬਈ, ਠੀਕ ਹੈ। ਆਇਓ, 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 ਆਇਓ ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਪੀ ਲਿਆ ਡੱਕ ਕੇ ਪਾਣੀ ਇਹਨਾਂ ਨੇ ਵੀ, ਚੱਕ ਲਏ ਹੁਣ ਇਹਨਾਂ ਕੋਲ ਆਹ ਪਾਣੀ ਤੇ ਸਾਦਾ ਪਾਣੀ ਰੱਖ ਦਈਏ ਬਈ। ਲਓ ਜੀ, ਤੇ ਦੋਵੇਂ ਖੁੱਡਿਆਂ ਚੋਂ ਦਾਣੇ ਚੱਕ ਲਿਆਂਦੇ, ਠੀਕ ਹੈ। ਤੇ ਕੱਲ੍ਹ ਨੂੰ ਉਡਾਉਣੇ ਆ ਕਬੂਤਰ ਹਨਾ, ਤੇ ਉਹ ਮੰਨ ਕੇ ਚੱਲ ਇੱਥੇ ਹੀ ਬੈਠੇ ਸੀਗੇ, ਬਦਾਮ ਪਾ ਕੇ ਬਸ ਮੈਂ ਖੁੱਡੇ ਛੱਡੇ ਨਹੀਂ, ਮੈਂ ਕਿਹਾ ਦੂਜੇ ਨੂੰ ਦਾਣੇ ਦੂਣੇ ਪਾ ਦਿੰਦੇ ਉਹਨੇ। ਤੇ ਹੁਣ ਇਹਨਾਂ ਨੂੰ ਵੀ ਛੱਡਿਆ ਮੈਂ ਖੁੱਡੇ 'ਚ ਤੇ ਕਰਦੇ ਆ ਪਿੰਜਰਾ ਵਿਹਲਾ। ਤੇ ਇੱਕ ਵਾਰੀ ਮਤਲਬ ਦੋ ਦੋ ਵਾਰੀ ਤੇ ਜਿਨ੍ਹਾਂ ਨੂੰ ਰੱਜਵਾਂ ਪਿਆਉਣਾ ਸੀ ਉਹਨਾਂ ਨੂੰ ਪਾਣੀ ਪਿਆਤਾ ਸਾਰਿਆਂ ਨੂੰ, ਠੀਕ ਹੈ। ਤੇ ਟਾਈਮ ਹੋ ਗਿਆ ਭਾਈ ਲਗਭਗ 12:30, ਤੇ ਮੇਰੀ ਰਾਏ ਹੁਣ ਮੈਂ ਵੀ ਘਰੇ ਜਾ ਕੇ ਹਨਾ ਰੋਟੀ ਖਾ ਆਵਾਂ ਤੇ ਫੇਰ ਆਉਣੇ ਇੱਧਰ ਵਾਪਸ। ਇੱਕ ਹੋਰ ਖਬਰ ਆਈ ਸੀ ਆਪਣੇ ਕੋਲੇ ਵੀ ਜਿਹੜੀ ਕਬੂਤਰੀ ਆਪਾਂ ਛੱਡੀ ਸੀਗੀ ਆਪਣੀ ਬਾਹੋ ਯਾਤਰੀ ਹਨਾ, ਜਿਹੜੀ 7 ਵਜੇ ਛੱਡੀ ਤੇ 7:20 ਤੇ ਬਹਿ ਗਈ ਸੀ ਹਨਾ, ਤੇ ਉੱਥੋਂ ਕੋਈ ਮੁੰਡਾ ਸੀਗਾ, ਉੱਥੋਂ ਨਹੀਂ, ਮੰਨ ਕੇ ਚਲੋ ਪਿਉਰੀ ਤੋਂ ਸੀਗਾ, ਮੈਨੂੰ ਵੀ ਗਾਂਹ ਦੀ ਗਾਂਹ ਖਬਰ ਆਈ ਹੈ ਵੀ ਉਹ ਕਹਿੰਦਾ ਮੁੜ ਕੇ ਤੁਹਾਡੇ ਲਈ ਆਪਣੇ ਲਈ ਕਬੂਤਰੀ ਦੀ ਰਿਪੋਰਟ ਦਿੱਤੀ ਸਾਰੀ ਵੀ ਕੀ ਕੀਤਾ ਉਹਨੇ ਉਦੋਂ ਬਾਅਦ। ਕਹਿੰਦਾ ਉਦੋਂ ਬਾਅਦ ਵੀ ਲਗਭਗ 8 ਕੁ ਵਜੇ ਉੱਡ ਖੜੀ ਕਹਿੰਦਾ ਉੱਥੋਂ ਨਾ, ਅੱਧੇ ਘੰਟੇ ਕੁ ਬਾਅਦ, 40 ਮਿੰਟਾਂ ਬਾਅਦ ਉੱਡ ਗਈ ਕਹਿੰਦਾ ਉੱਥੋਂ 8 ਵਜੇ। ਫਿਰ ਕਹਿੰਦਾ ਬਈ ਲਗਭਗ ਕਬੂਤਰੀ ਬੈਠੀ ਹੈ ਕਹਿੰਦਾ ਵੀ ਸ਼ਾਇਦ ਤੱਕ 2:30 ਵਜੇ ਕਬੂਤਰੀ ਬੈਠੀ ਕਹਿੰਦਾ, 2:30, 3 ਵਜੇ ਫੇਰ ਉਸੇ ਟਾਵਰ ਤੇ ਬੈਠੀ ਆ ਕੇ। ਵੀ ਕੇਰਾਂ ਤੁਹਾਨੂੰ ਦੱਸਿਆ ਸੀ ਔਖੀ ਕਬੂਤਰੀ ਬਹਿ ਗਈ ਆਪਣੀ ਹੁੰਦੀ, ਉਦੋਂ ਬਾਅਦ ਪਾਣੀ ਕੱਢ ਕੇ ਉੱਡ ਗਈ 8 ਵਜੇ, ਅੱਧਾ ਘੰਟਾ ਸੈੱਟ ਹੋ ਗਈ ਓਨੇ ਚਿਰ 'ਚ, ਠੀਕ ਹੈ ਕਿ ਨਹੀਂ? ਫਿਰ 2:30, 3 ਵਜੇ ਬੈਠੀ ਕਹਿੰਦਾ, ਹਨਾ। ਬਾਕੀ ਆਪਾਂ ਨੂੰ ਹੁਣ ਪਤਾ ਨਹੀਂ ਵੀ ਮੰਨ ਕੇ ਚੱਲ ਇਹ ਗੱਲ 'ਚ ਕਿੰਨਾ ਕੁ ਸੱਚ ਹੈ ਤੇ ਕੀ ਹਿਸਾਬ ਕਿਤਾਬ ਹੈ। ਆਪਣੇ ਕੋਲ ਤਾਂ ਚਲੋ ਜਿਵੇਂ ਗੱਲ ਆਈ ਸੀਗੀ ਤੇ ਆਪਾਂ ਉਵੇਂ ਹੀ ਤੁਹਾਨੂੰ ਦੱਸਤੀ ਵੀ ਐਸ ਹਿਸਾਬ ਤੇ ਉੱਡੀ ਕਬੂਤਰੀ ਉੱਥੇ ਆਪਣੀ ਹਰੀ ਗੁਲਾਬੀ ਬਗਲ ਵਾਲੀ, ਜਿਹਦਾ ਘੰਡ ਰੰਗ ਕੇ ਛੱਡਿਆ ਸੀਗਾ। ਚਲੋ, ਤੇ ਸੱਚ ਹਾਂ ਵੀ ਇੱਕ ਕਬੂਤਰੀ ਆਪਣੀ ਹੋਰ ਵੀ ਬਾਹਰ ਹੈ, ਜਿਹੜੀ ਨਵੀਂ ਛੱਡੀ ਸੀ ਤੜਕੇ, ਮੇਰੇ ਯਾਦ ਹੁਣ ਬਾਅਦ ਚ ਆਈ ਉਹ। ਤੇ ਆ ਗਏ ਇੱਧਰਲੇ ਘਰੇ ਜੀ, ਰੋਟੀ ਖਾ ਜਾਂਦੀ। ਤੇ ਲਗਭਗ ਬਈ ਸਾਰੇ ਕਬੂਤਰ ਯਾਰ ਬੋਲਾ ਜਿਹਾ ਕਾਹਤੋਂ ਹੋਇਆ ਮੈਂ ਯਾਰ, ਗੱਲ ਕੀ ਹੈ ਯਾਰ, ਸੱਚੀ ਐਂ ਲੱਗਦਾ ਹੋਰ ਹੀ ਮੈਂ ਕਮਲ ਜਿਹਾ ਮਾਰੀ ਨਾ, ਪਤਾ ਨਹੀਂ ਕੀ ਬੋਲੀ ਜਾਂਦਾ, ਸੁੰਨ ਜਿਹਾ ਹੋਇਆ ਬਸ, ਕੰਨ ਕੁੰਨ ਜਿਹਾ ਨਾ, ਪਤਾ ਨਹੀਂ ਕੀ ਚੱਕਰ ਆ। ਬਾਹਰ ਹਨੇਰੀ ਆ ਗਈ ਭੈਣ ਦੇ ਕੰਡੇ। ਓ ਸੌਰੀ ਬਈ ਯਾਰ, ਗਾਲ ਨਿਕਲ ਜਾਣੀ ਸੀ। ਤੇ ਆ ਵੀ ਖਿੱਚ ਗਈਆਂ ਪਾਣੀ ਬਈ ਦੋਵੇਂ ਕਬੂਤਰੀਆਂ, ਆਹ ਤਿੰਨੇ ਕਬੂਤਰੀਆਂ ਖਿੱਚ ਗਈਆਂ, ਆ ਵੀ ਖਿੱਚ ਗਿਆ, ਆ ਵੀ ਖਿੱਚ ਗਿਆ। ਤੇ ਇਹਨੂੰ ਦੇਣੇ ਸੱਚ ਆਪਣੀ ਕਾਂਤਰ ਵਾਲੀ ਦੇ ਕੀ ਹਾਲ ਹੈ, ਹੁਣ ਤਾਂ ਸੈੱਟ ਲੱਗਦੀ ਹੈ ਮਾੜੀ ਮੋਟੀ। ਇਹ ਕਬੂਤਰੀ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਆ, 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 ਆਇਆ ਖੰਡ।
ਮੈਨੂੰ ਪਤਾ ਥੋੜ੍ਹਾ ਹੀ ਪੀਣਾ ਸੀ ਇਹਨੇ, ਕਿਉਂ ਪਾਣੀ ਵਾਲੇ ਕਬੂਤਰ ਨਾ, ਪਾਣੀ ਵਾਲੇ ਕਬੂਤਰ ਜ਼ਿਆਦਾ ਪਾਣੀ ਨਹੀਂ ਪੀਂਦੇ, ਮੱਚ ਕੇ ਨਹੀਂ ਨਹਾਉਂਦੇ ਉਹਨਾਂ। ਫਿਰ ਬਦਾਮ ਰੱਖੇ ਬਈ ਕਬੂਤਰਾਂ ਨੂੰ, ਜਿਹੜੇ ਜਿਹੜੇ ਪਾਣੀ ਖਿੱਚ ਗਏ। ਪਹਿਲੇ ਨੰਬਰ ਤੇ ਆਪਣਾ ਗੁਲਾਬੀ ਟੌਰੀ ਵਾਲਾ। ਲੈ ਸ਼ੇਰਾ, ਖਾ ਲਾ ਓਏ। ਗਰਮੀ ਜ਼ਿਆਦਾ ਸੀ ਤੇ ਭੁੱਖ ਲੱਗੀ ਜਾਂਦੀ ਸੀ, ਮੈਂ ਕਿਹਾ ਮਾੜਾ ਮੋਟਾ ਖਾਣ ਚੀਜ਼ੀ ਲੈ ਕੇ ਹਨਾ, ਸਾਰਾ ਦਿਨ ਭੁੱਖੇ ਫਿਰਦੇ ਰਹਿੰਦੇ ਇੱਥੇ। ਤੇ ਲਗਭਗ ਬਈ ਸਾਰੇ ਕਬੂਤਰਾਂ ਨੂੰ ਬਦਾਮ ਦਿੱਤੇ ਪਾ, ਮੰਨ ਕੇ ਚੱਲੋ ਇਹਨਾਂ ਦੇ ਵੀ ਹੋ ਗਏ, ਇਹਨਾਂ ਦੇ ਵੀ ਹੋ ਗਏ, ਇਹਦੇ ਵੀ ਹੋ ਗਏ, ਇਹਦੇ ਵੀ ਹੋ ਗਏ। ਸਿਰਫ ਬਈ ਇੱਕ ਤਾਂ ਹਜੇ ਆਪਣੀ ਆਹ ਕਬੂਤਰੀ ਸੈੱਟ ਨਹੀਂ ਹੋਈ ਹਨਾ ਜਮਾਂ ਵੀ, ਇਹਨੇ ਪਾਣੀ ਨਹੀਂ ਖਿੱਚਿਆ ਪਤੰਦਰ ਦੀ ਨੇ। ਤੇ ਆਹ ਕਬੂਤਰੀ ਨੇ ਬਸ ਖਿੱਚ ਲਿਆ ਲਗਭਗ, ਬਿੱਠਾਂ ਮਾਰੀ ਜਾਂਦੇ, ਇਹਨੂੰ ਹੋਰ ਕੋਈ 20-25 ਮਿੰਟ ਤੱਕ ਧਰ ਦਿਆਂਗੇ। ਮੇਨ ਰੌਲਾ ਗੁਲਾਬੀ ਕਾਂਤਰਾਂ ਵਾਲੀ ਦਾ ਰਹਿ ਗਿਆ, ਇਹ ਕਬੂਤਰੀ ਨਹੀਂ ਪਾਣੀ ਤੋਰ ਰਹੀ, ਇਹਦਾ ਕੋਈ ਨਾ ਕੋਈ ਕਰਦੇ ਆ ਟ੍ਰੀਟਮੈਂਟ। ਛੱਡੀਏ ਭਾਈ ਆਪਣੇ ਕਬੂਤਰ ਖੁੱਡਿਆਂ 'ਚ। ਦੋ ਕਬੂਤਰ ਐ ਤੇ ਭਾਈ ਤਿੰਨ ਤੇ ਦੋ ਪੰਜ ਕਬੂਤਰੀਆਂ ਐ। ਤੇ ਆਹ ਕਬੂਤਰੀ ਨੂੰ ਬਸ ਹਜੇ ਮੈਂ ਬਦਾਮ ਰੱਖਦਾ ਹੀ ਆ ਬਸ ਛਿੱਲ ਉਹ ਕੱਟ ਕੇ। ਤੇ ਐਨੇ ਬਈ ਪਾਣੀ ਨਹੀਂ ਤੋਰਿਆ ਕਬੂਤਰੀ ਨੇ, ਕੱਪ ਨਹੀਂ ਮਾਰਦਾ, ਬਿੱਠਾਂ ਮਸਾਂ, ਦੋ ਬਿੱਠਾਂ ਮਸਾਂ ਮਰਾ ਕੇ ਤੇ ਉਹ ਪੂਛਾਂ ਖਿੱਚ ਕੇ ਕਬੂਤਰੀ ਦੀਆਂ ਮੈਂ, ਠੀਕ ਹੈ, ਐਡਾ ਮਾੜੀ ਹਾਲਤ ਹੋਈ ਪਈ ਸੀ ਕਬੂਤਰੀ ਦੀ। ਚਲੋ ਉਹਦੀ ਮੈਂ ਦਿੱਤੀਆਂ ਦਵਾਈਆਂ, ਟ੍ਰੀਟਮੈਂਟ ਹਨਾ, ਇੱਕ ਮਾੜਾ ਜਿਹਾ ਹੋਰ ਕੋਈ ਪਾਣੀ ਜਿਹਾ, ਮਤਲਬ ਸੈੱਟ ਆਉ, ਕੋਈ ਖਤਰੇ ਵਾਲੀ ਕੋਈ ਗੱਲ ਨਹੀਂ, ਪਰ ਰੌਲਾ ਐਂ ਆ ਜੇ ਨਾ ਸਾਂਭੀ ਮੁੜ ਕੇ ਕਬੂਤਰੀ ਉੱਡਣ ਜੋਗੀ ਨਹੀਂ ਰਹਿੰਦੀ ਯਾਰ, ਕਬੂਤਰੀ ਅੰਦਰੋਂ ਗਰਮੀ ਗੁਰਮੀ ਪੈ ਜਾਂਦੀ ਆ। ਤੇ ਇਹੀ ਬਾਜੀ ਕੱਢਣ ਵਾਲੇ ਕਬੂਤਰ ਆ ਹਨਾ, ਤਾਂ ਕਰਕੇ ਸੰਭਾਲ ਵੱਧ ਭਾਲਦੇ ਆ ਇਹ। ਲਓ ਜੀ, ਤੇ ਇਹ ਆ ਲਾਸਟ ਕਬੂਤਰੀ। ਉਹ ਨਾ ਯਾਰ, ਆਹ ਬਹੁਤ ਹਰਖ ਚੜ੍ਹਦਾ ਜਦੋਂ ਹੱਥਾਂ 'ਚ ਜ਼ੋਰ ਮਾਰਦੀਆਂ ਨਾ ਇਹ। ਤੇ ਓਕੇ ਹੋ ਗਈ ਬਈ ਰਿਪੋਰਟ, ਠੀਕ ਆ। ਕਬੂਤਰਾਂ ਵੀ ਛੱਡਤਾ ਖੁੱਡੇ 'ਚ, ਕਬੂਤਰ ਵੀ ਛੱਡਤੇ, ਇਹਨਾਂ ਨੂੰ ਮੈਂ ਭੇੜ ਤੇ ਆਪ ਵੜ ਗਏ ਅੰਦਰ ਪਾ। ਤੇ ਇੱਧਰ ਇਹ ਕਬੂਤਰੀ ਨੂੰ ਬਦਾਮ ਰੱਖ ਦਈਏ ਬਈ ਆਪਣੀ ਸੱਜੇ ਟੂਸੇ ਵਾਲ ਨੂੰ। ਆਇਆ, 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 ਖੰਡ। ਲਓ ਜੀ, ਇਹਨੂੰ ਖਾਣ ਦਿਓ। ਤੇ ਆਹ ਕਬੂਤਰੀ ਨੂੰ ਬਈ ਪਾਣੀ ਪੂਣੀ ਪਿਆ ਹਜੇ ਹੋਰ ਹਨਾ। ਮੈਂ ਆਹ ਬਿੱਠ ਇਹਨੇ ਤਾਂ ਨਹੀਂ ਮਾਰੀ ਯਾਰ, ਐਡੀ ਬਿੱਠ ਤਾਂ ਮਾਰਨ ਵਾਲੀ ਹੈ ਨਹੀਂ। ਨਹੀਂ, ਇਹ ਤਾਂ ਪੁਰਾਣੀ ਪੁਰੂਣੀ ਵੱਜੀ ਲੱਗਦੀ ਹੈ ਮੈਨੂੰ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹਾਂ ਸੱਚ ਬਈ, ਅੱਜ ਵਾਲਾ ਕਬੂਤਰ ਆਪਣਾ ਹਰ ਗਿਆ ਸੀ ਜਿਹੜਾ ਇੱਥੇ ਕੋਟਲੀ ਬਾਈ ਛੱਡਿਆ ਹਨਾ। ਇਹ ਤੋਂ ਪਹਿਲਾਂ ਪਤਾ ਨਹੀਂ ਮੈਂ ਦੱਸਤਾ ਕਿ ਨਹੀਂ ਦੱਸਿਆ। ਉਹ ਬੈਠ ਗਿਆ ਸੀ ਲਗਭਗ ਬਈ ਕੋਈ 1:30-2 ਵਜੇ ਬਹਿ ਗਿਆ ਸੀ ਤੇ 3 ਕੁ ਵਜੇ ਬਾਜੀ ਨਿਬੜ ਗਈ ਸੀਗੀ। ਪਰ ਜ਼ੋਰ ਨਹੀਂ ਲਾਇਆ ਕਬੂਤਰ ਨੇ ਹਨਾ। ਹੁਣ ਉਹ ਪਤਾ ਨਹੀਂ ਤਾਂ ਬਲੱਡ ਦਾ ਕੋਈ ਚੱਕਰ ਆ ਵੀ ਨਸਲੀ ਨੇ ਨਹੀਂ ਜ਼ੋਰ ਲਾਇਆ, ਜਾਂ ਕੋਈ ਗੇਮ 'ਚ ਉੱਤਾ ਥੱਲਾ ਹੋ ਗਿਆ ਮਾੜਾ ਮੋਟਾ। ਕਈ ਵਾਰੀ ਮੌਕੇ ਤੇ ਕੋਈ ਅੰਦਰੋਂ ਕਬੂਤਰ ਦੇ ਫਾਲਟ ਪੈ ਜਾਂਦਾ ਹਨਾ ਬਈ। ਆਪਾਂ ਕਿਹੜਾ ਵੀ ਇਹਨਾਂ ਦੇ ਵਿੱਚ ਵੜ ਕੇ ਦੇਖਿਆ ਹੈਗਾ ਕਿ ਨਹੀਂ, ਤਾਂ ਕਰਕੇ ਆਪਾਂ ਤਾਂ ਵੀ ਆਪਦੀ ਤੱਕ ਲਾ ਕੇ ਛੱਡਣਾ ਹੁੰਦਾ ਇੱਕ ਹਿਸਾਬ ਤੇ। ਤੇ ਇੱਧਰ ਇਹ ਕਬੂਤਰੀ ਨੂੰ ਛੱਡ ਦਈਏ ਆਪਾਂ ਖੁੱਡੇ 'ਚ ਗੁਲਾਬੀ ਟੂਸੇ ਵਾਲੀ ਨੂੰ। ਆ ਫੰਗ ਜਿਹਾ ਕਿਹੜਾ ਝੜ ਗਿਆ ਇਹਦਾ ਇੱਕ, ਚਲੋ ਕੋਈ ਗੱਲ ਨਹੀਂ। ਤੇ ਉਹ ਬਈ ਗੁਲਾਬੀ ਕਾਂਤਰਾਂ ਵਾਲੀ ਨੇ ਨਹੀਂ ਪਾਣੀ ਖਿੱਚਿਆ ਯਾਰ ਹਜੇ ਤੱਕ। ਉਹਨੇ ਨਾ ਮੈਨੂੰ ਲੱਗਦਾ ਮਸਾਂ ਹੀ, ਮੈਨੂੰ ਲੱਗਦਾ ਪਾਣੀ ਤੋਰਿਆ ਹੀ ਨਹੀਂ ਉਹਨੇ ਯਾਰ, ਇੱਕ ਅੱਧਾ ml ਵੀ ਨਹੀਂ ਤੋਰਿਆ ਪਾਣੀ ਕਬੂਤਰੀ ਨੇ ਹਨਾ। ਉਹ ਵਰਨ ਲੱਗ ਗਈ, ਬਿੱਠਾਂ ਮਾਰਤੀਆਂ ਕਬੂਤਰੀ ਨੇ ਵਾਧੂ, ਸਾਰੀਆਂ ਇਹਦੀਆਂ ਹੀ ਆ, ਪਰ ਪਾਣੀ ਨਹੀਂ ਤੋਰਦੀ, ਰੌਲਾ ਇਹ ਹੈ। ਤੇ ਇੱਧਰ ਵਾਲੇ ਕਬੂਤਰਾਂ ਨੂੰ ਦਾਣਾ ਵੀ ਪਾਤਾ ਐਂਡ ਵਾਟਰ ਵੀ ਪਾਤਾ, ਠੀਕ ਆ ਬਾਬਿਓ। ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ, ਠੀਕ ਹੈ। ਤੇ ਲਾ ਦਈਏ ਲੌਕ ਇਹਨਾਂ ਨੂੰ। ਤੇ ਪਰਮਵੀਰ ਨੂੰ ਸੱਦਾਂ ਪਹਿਲਾਂ ਮੈਂ। ਪਰਮਵੀਰ ਓਏ, ਓ ਪਰਮਵੀਰ, ਉਹ ਖੰਡ ਖਿੱਚ ਲਾ ਪਾਣੀ ਪੂਣੀ, ਐਂ ਕਿਉਂ ਕਰਦੀ ਐ? ਕਿਉਂ ਜਾਨ ਨੂੰ ਸਿਆਪਾ ਪਾਇਆ ਸਾਡੀ ਨੂੰ? ਇਹਨੂੰ ਯਾਰ ਖੁੱਡੇ 'ਚ ਨਾ ਛੱਡ ਚੱਲ ਕੇ, ਮੈਂ ਤਾਂ ਕਹਿਣਾ ਬਾਬੇ ਯਾਰ। ਦੇਖੋ ਲੈ, ਪੇਟਾਂ ਵੀ ਦੋਵੇਂ ਭਰੀ ਪਈ ਹੈਗੀ, ਇੱਕ ਬੂੰਦ ਪਾਣੀ ਦੀ ਨਹੀਂ ਖਿੱਚੀ ਇਹਨੇ। ਇਹਨੂੰ ਖੁੱਡੇ ਛੱਡ ਕੇ ਦੇਖੀਏ ਕੀ ਕਹਿੰਦੀ ਹੈ ਨਾ। ਓਏ ਹੋਏ ਹੋਏ ਹੋਏ, ਨਹੀਂ ਯਾਰ, ਸੈੱਟ ਨਹੀਂ ਕਬੂਤਰੀ ਹਜੇ ਹੀ ਬਾਬਿਓ। ਚੱਲ ਦੇਖਦੇ ਆ ਕੀ ਬਣਦਾ, ਐਂ ਛੱਡ ਚੱਲਦੇ ਆ, ਪਾਣੀ ਢੱਕ ਚੱਲਦੇ ਆ ਹਨਾ ਇਹਦਾ। ਲਓ, ਪਾਣੀ ਤਾਂ ਢੱਕ ਆਪਾਂ ਇਹਨੂੰ ਛੱਡਤੀ ਖੁੱਡੇ 'ਚ। ਤੇ ਹੁਣ ਅਸੀਂ ਜਾ ਕੇ ਆਉਣੇ ਆ ਬਾਦਲ। ਉਹ ਦੇਖੋ ਮੋਟਰਸਾਈਕਲ ਕੱਢੀ ਖੜਾ ਕੈਮ, ਦੇਖੋ ਲੈ। ਇਹ ਆ ਲੈ। ਹਾਂ, ਚੱਲਦੇ ਆ, ਬਾਹਲੀ ਅੱਗ ਲੱਗੀ ਪਿੱਛੇ ਤੇਰੇ। ਪੱਖਾ ਪੁੱਖਾ ਕਰ ਦਈਏ ਬੰਦ ਆਪਾਂ, ਲਾਈਟ ਵੀ ਕਰ ਦਈਏ ਬੰਦ ਹਨਾ, ਫਿਰ ਫਾਲਤੂ ਦੀ ਇਲੈਕਟ੍ਰਿਸਿਟੀ ਨਹੀਂ ਆਪਾਂ ਉਹ ਵੇਸਟ ਕਰਨੀ ਚਾਹੁੰਦੇ। ਚਲੋ ਭਾਈ ਚੱਲੀਏ। ਲੈ ਵੇਖੋ ਕੀ ਆਈਟਮ ਲਾਈ ਜਾਂਦਾ। ਓਏ ਰਹਿਣ ਦੇ ਓਏ, ਚੱਲ ਤੋੜੇਗਾ, ਤੋੜੇਗਾ ਤੂੰ ਜੀ। It's burger time. Ki time ਹੈ ਇਹ? It's burger time. Okay. ਚੱਲਦੇ ਘਰ ਨੂੰ, ਵਨ ਵਨ ਬਰਗਰ ਖਾ ਕੇ ਬਸ ਥੋੜਾ ਜਿਹਾ ਮੈਂ ਕਿਹਾ ਡਿਫਰੈਂਟ ਟਰਾਈ ਕਰਕੇ ਮਿੱਠਾ ਮਿੱਠਾ ਖਾਈ ਨੇ, ਕਰਾਰਾ ਖਾ ਕੇ ਹਨਾ। ਸਹੀ ਹੈ ਕਿ ਨਹੀਂ? ਓਕੇ ਸੀ ਬਰਗਰ? ਪੰਨਾ ਲਾਲ ਦਾ ਬਰਗਰ ਕਹਿੰਦੇ ਆ ਉਹਨੂੰ। ਹਾਂ, ਮੂੰਹ 'ਚ ਨਹੀਂ ਪੈਂਦਾ ਸੀਗਾ ਨਾ। ਚੱਲ ਠੀਕ ਹੈ। ਤੇ ਕਬੂਤਰੀ ਬਈ ਫੇਰ ਪਲਟਣੀ ਪਈ ਆਪਾਂ ਨੂੰ। ਤੇ ਪਾਣੀ ਜਮਾਂ ਵੀ ਨਹੀਂ ਤੋਰਿਆ ਯਾਰ ਕਬੂਤਰੀ ਨੇ, ਜਮਾਂ ਵੀ ਨਹੀਂ ਤੋਰਿਆ ਕਬੂਤਰੀ ਨੇ ਪਾਣੀ ਹਨਾ। ਚਲੋ ਕੋਈ ਚੱਕਰ ਨਹੀਂ। ਤੇ ਲਾਇਆ ਸੀ ਬਾਈ ਗੋਰੇ ਨੂੰ ਫੋਨ, ਉਹਨੇ ਦੱਸਿਆ ਇੱਕ ਟਰੀਟਮੈਂਟ ਹਨਾ, ਵੀ ਕਹਿੰਦਾ ਤੂੰ ਐਂ ਕਰ ਦੇ ਤੇ ਵੀ ਹੱਲ ਹੋ ਜਾਊਗਾ ਹਨਾ। ਮੈਂ ਚੱਲ ਵੀ ਕਰਕੇ ਦੇਖ ਲੈਣੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਦਵਣੀ ਨੂੰ ਲਾਇਆ ਮੈਂ ਸਮਾਨ ਭਾਲਣਾ ਆਪਣੇ ਭੂਤੀਆ ਕਮਰੇ 'ਚ, ਮੈਂ ਦਵਣੀ ਜਾ ਭਾਲ ਕੇ ਲਿਆ। ਹਾਂ, ਇੱਥੇ ਆ ਗਿਆ।
ਤੌੜੇ ਤਾਂ ਪਏ ਹੈਗੇ।
ਹਾਂ।
ਤੇ ਪਰ ਚੱਪਣ ਹੈ ਨਹੀਂ।
ਲਓ ਜੀ, ਜਾਦੂਈ ਪਟਾਰੀ ਖੋਲ੍ਹਣੀ ਪੈ ਗਈ ਸੀ ਆਪਾਂ ਨੂੰ ਨਾ, ਪਰ ਸਮਾਨ ਕੱਢਣਾ ਪੈ ਗਿਆ ਸੀ। ਸਾਰਾ ਸਮਾਨ ਤਾਂ ਹੁੰਦਾ ਆਪਣੇ ਕੋਲੇ ਥੋੜਾ ਜਿਹਾ। ਤੇ ਹਾਂ, ਹੁਣ ਦਵਣੀ ਨੂੰ ਕਹਿ ਤਾ ਵੀ ਐਂ ਕਰਕੇ ਉਹ ਸਮਾਨ ਬਣਾ ਲਾ ਤੂੰ, ਤਿਆਰ ਕਰ। ਤੇ ਕਬੂਤਰੀ ਦਾ ਪੋਟਾ ਚਲਾ ਕੇ, ਕਬੂਤਰੀ ਨੇ ਪੋਟਾ ਨਹੀਂ ਚਲਾਇਆ। ਦੇਖੋ ਲੈ ਕੀ ਹਾਲ ਹੋਇਆ ਪਿਆ ਲੈ, ਉਹ ਦੇਖੋ।
ਯਾਰ ਲੌਂਗ ਲੂੰਗ ਨਾਲ
ਹੈਂ?
ਲੌਂਗ, ਇਲਾਇਚੀ, ਕਾਲੀ ਮਿਰਚ।
ਨਹੀਂ ਨਹੀਂ, ਉਹ ਕੁਛ ਨਹੀਂ, ਆਹੀ ਚੀਜ਼ ਆ ਬਸ। ਚੱਲ ਚੱਲ ਭਾਈ, ਬਣਾ ਸਮਾਨ ਆਪਣਾ ਕਰਕੇ ਤਿਆਰ ਦੇਗੇ ਯਾਰ।
ਬਣਾਈ ਜਾਂਦੇ ਜੀ।
ਕੰਮ ਦੀ ਇੱਕ ਤਾਂ ਕਬੂਤਰੀ ਸੀਗੀ, ਉਹੀ ਲੱਭ ਦਿਆਂਗੇ।
ਬਸ ਬਣ ਜੂ ਗੱਲ ਇਹਨਾਂ ਨੂੰ।
ਬਸ ਬਾਬੇ, ਉਹ ਕਰ ਦਿੰਦੇ ਆ ਹੱਲ, ਹੁਣ ਚਲਾ ਦਿੰਦੇ ਆ ਪੇਟਾ ਇਹਦਾ ਅਸੀਂ, ਵੇਖੀ ਚੱਲੋ ਸੀ ਬਣਦਾ ਕੀ ਹੈ, ਠੀਕ ਹੈ ਕਿ ਨਹੀਂ? ਲਓ ਬਈ, ਜਿਹੜੀ ਚੀਜ਼ ਦੀ ਘਾਟ ਸੀਗੀ ਤੇ ਉਹ ਵੀ ਆ ਗਈ ਲੈ ਨੇਰੀ ਚੜ੍ਹ ਕੇ। ਇਹ ਭੈਣ ਦੀ ਫਿਰ ਉਹੀ ਗੱਲ ਯਾਰ, ਬਸ ਯਾਰ, ਇਹ ਇੰਦਰ ਦੇਵਤਾ ਦੇ ਕੰਮ ਐ, ਦੱਸੀ ਜਾਂਦਾ ਟੇਕ ਜੇ ਨੇਰੀ ਮੀਂਹ ਕਰਦੇ ਬੰਦ, ਤੇ ਨਹੀਂ ਅਸੀਂ ਤਾਂ ਦਰਖਾਸਤ ਦੇ ਜਾਣੇ ਥਾਣੇ, ਅਸੀਂ ਦਰਖਾਸਤ ਦੇ ਕੇ ਆਉਣੇ ਥਾਣੇ ਇਸ ਦਾ। ਆਹ ਜਿਹੜਾ ਸਮਾਨ ਨਾ ਅੱਧ ਵਿੱਚ ਇਹਨੂੰ ਪੁਣ ਪਾਈ ਯਾਰ, ਇੱਕ ਦੂਜੀ ਕੌਲੀ ਦੇਵਾਂ ਤੈਨੂੰ, ਖੜ ਜਾ, ਇਹਦੇ ਚ ਪੁਣ ਦੇ। ਲਾਈਟ ਗਈ, ਨੇਰੀ ਆ ਗਈ।
ਹਨੇਰੇ 'ਚ ਮੱਥਾ ਮਾਰਦੇ ਫਿਰ, ਬਸ ਆਹੀ ਕੁਛ ਹੈ ਇੱਥੇ ਤਾਂ। ਭੈਣ ਦੀ ਲਾਈਫ 'ਚ ਲੱਕੜ ਲੈਣਾ ਹੁੰਦਾ, ਕਿਹੋ ਜੀ ਲਾਈਫ, ਕਿੱਡੀ ਫੁੱਦੂ ਬੋਰਿੰਗ ਹੈ ਨਾ ਯਾਰ। ਮੈਂ ਜੋ ਕਦੇ ਕਦੇ ਤਾਂ ਹਰਖ ਵੀ ਆਉਂਦਾ, ਹਾਸੀ ਵੀ ਆਉਂਦੀ ਹੈ ਵੀ ਕਿਹੋ ਜੀ ਜ਼ਿੰਦਗੀ ਜਿਉ ਰਹੇ ਆ, ਹਨਾ। ਚਲੋ ਕੋਈ ਨਾ, ਇੱਕ ਮਿੰਟ, ਬਾਹਰ ਵੀ ਜੜੇ ਪਏ ਆ। ਇਹਨੂੰ ਕਬੂਤਰ ਨੂੰ ਪਾਣੀ ਪਿਆ ਦੇ ਪਹਿਲਾਂ ਮਾੜਾ ਜਿਹਾ, ਮੈਂ ਭਕਾਈ ਤਾਂ ਬਾਅਦ ਚ ਹੀ ਮਾਰੂ। ਲੈ ਦੇਖੋ, ਜਿੰਨਾ ਪਿਆ ਦਿੰਨਾ ਓਨਾ ਹੀ ਪੀ ਜਾਂਦੀ ਹੈ, ਅੰਦਰ ਤੋਰਦੀ ਨਹੀਂ, ਠੀਕ ਹੈ ਕਿ ਨਹੀਂ? ਡਾਕਟਰੀ ਦੀ ਮੈਂ ਕਰੂੰਗਾ ਸਾਰੀ ਰਾਤ, ਮੈਂ ਇਸੇ ਕੰਮ ਤੇ, ਟੈਨਸ਼ਨ ਨਾ ਲਓ। ਨੀਂਦ ਮੈਨੂੰ ਆਉਂਦੀ ਨਹੀਂ, ਦਿਮਾਗ ਮੇਰਾ ਅਪਸੈਟ ਜਿਹਾ ਲਗਭਗ ਹਨਾ, ਤਾਂ ਕਰਕੇ। ਹਾਂਜੀ ਬਾਬਿਓ, ਤੇ ਲਾਈਟ ਲੂਟ ਵੀ ਆ ਗਈ ਸੀ ਯਾਰ, ਲਗਭਗ ਸੌਂ ਹੀ ਗਈ ਮੈਂ ਤਾਂ। ਹੁਣ ਦੂਜਾ ਉੱਠਣਾ ਪਿਆ ਮੈਨੂੰ ਲਾਈਟਾਂ ਲੂਟਾਂ ਬੁਝਾਉਣ ਹਨਾ। ਬਸ ਸਭ ਨੇ ਨਾ ਨਹਾਤਾ ਗਿਆ, ਨਾ ਰੋਟੀ ਖਾਧੀ ਹੋਈ ਆ। ਭੈਣ ਦੀ ਨੇਰੀ ਚ ਲੱਕੜ ਲੈਣੇ ਦੀ ਨੇ ਖਰਾਬ ਹੀ ਕਰਤਾ ਕੰਮ ਸਾਰਾ ਯਾਰ। ਮੈਂ ਉਹ ਕਬੂਤਰੀ ਨੂੰ ਮੈਂ ਪਾਣੀ ਪੂਣੀ ਪਿਆ ਪੂ ਕੇ ਸੌਂ ਗਿਆ ਹਨਾ, ਕੋਈ ਚੱਕਰ ਨਹੀਂ, ਤੜਕੇ ਨੂੰ ਵੇਖਾਂਗੇ ਆਪੇ ਕੀ ਬਣਦਾ ਹੈਗਾ ਹਨਾ। ਤੇ ਠੀਕ ਆ ਬਾਈ, ਓਕੇ। ਜਿਹੜੇ ਪਿਆਰ ਕਰਦੇ ਆ ਬਈ ਸਾਰਿਆਂ ਨੂੰ ਲਵ you ਇੱਧਰੋਂ ਹਨਾ। ਐਡਾ ਵੀ ਯਾਰ ਮਾੜਾ ਨਹੀਂ ਮੈਂ ਹਨਾ, ਤਾਂ ਕਰਕੇ ਮਾੜਾ ਮੋਟਾ ਵੱਧ ਘੱਟ ਬੋਲ ਜਾਂਦਾ, ਚਲੋ ਗੱਲ ਵੱਖਰੀ ਆ। ਤੇ ਠੀਕ ਹੈ ਜੀ, ਬਸ ਕੱਲ੍ਹ ਨੂੰ ਮਿਲਦੇ ਆ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ।